ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਸ ਵਕਤ ਦਾ ਮਤਲਬ ਕੀ ਹੈ ਵੀਡੀਓ ਪਾਉਣ ਦਾ? ਉਹ ਇਹ ਹੈ ਕਿ ਲੋਰੰਸ ਬਸਨੋਈ ਦੀ ਜਿਹੜੀ ਕਿ ਵੀਡੀਓ ਹੈ ਨਵੀਂ ਇੱਕ ਹੋਰ ਆ ਗਈ ਹੈ, ਉਹ ਬੇਹੱਦ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਕਰਕੇ ਆਪਾਂ ਨੇ ਸੋਚਿਆ ਕਿ ਆਪਣੇ ਲੋਕਾਂ ਦੇ ਨਾਲ ਜਿਹੜੀ ਕਿ ਪੰਜਾਬ ਦੇ ਰਿਲੇਟਡ ਗੱਲ ਹੁੰਦੀ ਹੈ, ਉਹ ਸਾਂਝੀ ਕਰੀਏ। ਹੁਣੇ ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਜੀ, ਜਿਹੜਾ ਕਿ ਬਲਕੌਰ ਸਿੰਘ ਸਿੱਧੂ ਨੇ, ਉਹਦੀ ਵੀ ਕੋਲ ਮਤਲਬ ਮੀਡੀਆ ਵਾਲਿਆਂ ਨੇ ਬਿਆਨ ਪੁੱਛੇ ਨੇ। ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਸਰਕਾਰ ਹੈ ਜਾਂ ਫਿਰ ਦਿੱਲੀ ਸਰਕਾਰ ਹੈ, ਵੀ ਕਿਤੇ ਨਾ ਕਿਤੇ ਇਹ ਮਿਲੀਆਂ ਨਜ਼ਰ ਆਉਂਦੀਆਂ ਨੇ, ਤਾਂ ਕਿ ਵੀਡੀਓ ਜਿਹੜੀਆਂ ਹੁੰਦੀਆਂ ਨੇ ਇਹ ਤਾਂ ਮਤਲਬ ਬਾਹਰ ਆਉਂਦੇ ਨੇ ਆਪਣੇ ਵੀਡੀਓ ਕਾਲ ਜਾਂ ਫਿਰ ਫੋਨ ਆਉਂਦੇ ਨੇ ਜੇਲ੍ਹਾਂ 'ਚੋਂ, ਤਾਂ ਆਮ ਹੀ ਹੈਗੇ ਨੇ, ਸਾਰਿਆਂ ਨੂੰ ਪਤਾ ਹੈ। ਦੂਜੀ ਗੱਲ, ਇੱਕ ਉਹ ਪਾਕਿਸਤਾਨ ਦਾ ਕੋਈ ਤਕੜਾ ਬੰਦਾ ਹੈ ਜਿਹੜੇ ਦੇ ਨਾਲ ਲੋਰੰਸ ਦੀ ਵੀਡੀਓ ਕਾਲ 'ਤੇ ਗੱਲ ਹੋ ਰਹੀ ਹੈ। ਇਹ 16 ਜੂਨ ਦੀ ਦੱਸੀ ਜਾ ਰਹੀ ਹੈ, ਜਿਹੜੇ ਕਿ ਹੁਣ 2 ਦਿਨ ਪਹਿਲਾਂ ਕੋਈ ਈਦ ਊਦ ਦਾ ਮਾਮਲਾ ਸੀ, ਉਹਦੇ ਬਾਰੇ ਉਦੋਂ ਨੇ ਗੱਲ ਕਰੀ ਜਾਂਦੇ ਨੇ। ਤੇ ਪੰਜਾਬੀਓ, ਆਪਣੀ ਇਸ ਵਕਤ ਦੀ ਜਿਹੜੀ ਕਿ ਅਪਡੇਟ ਆ ਨਾ, ਇਹ ਇਹੀ ਹੈ ਕਿ ਯਾਰ ਆਪਣੇ ਕੋਲ ਜਦੋਂ ਵੀ ਮਤਲਬ ਨੋਟੀਫਿਕੇਸ਼ਨ ਆਉਂਦਾ ਹੈ, ਜਿਹੜੀ ਆਪਣੇ ਪੰਜਾਬ ਦੇ ਰਿਲੇਟਡ ਖਬਰ ਹੁੰਦੀ ਆ, ਉਹ ਆਪਾਂ ਸਾਰੇ ਭੈਣ ਭਰਾਵਾਂ ਦੇ ਵਿੱਚ ਦੇ ਦਿੰਦੇ ਆ। ਤੇ ਅੱਧੀ ਰਾਤ ਦਾ ਮਕਸਦ ਇਹੀ ਆ, ਹੁਣੇ ਹੁਣ ਵਾਇਰਲ ਹੋਈ ਹੈ ਜਿਹੜੀ ਇਹ ਗੱਲ ਵੀ ਲੋਰੰਸ ਬਸਨੋਈ ਇਹ ਵੀਡੀਓ ਕਾਲ ਦੇ ਉੱਤੇ ਗੱਲ ਕਰ ਰਿਹਾ ਪਾਕਿਸਤਾਨ ਦੇ ਵਿੱਚ। ਤੇ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਬਿਆਨ ਇਹ ਹੈ ਵੀ ਸਰਕਾਰਾਂ ਤੋਂ ਅਸੀਂ ਅੱਕੇ ਹੋਏ ਹਾਂ, ਸਰਕਾਰਾਂ ਦੀ ਕਿਤੇ ਨਾ ਕਿਤੇ ਇਹ ਨਾਕਾਮੀ ਹੈ ਕਿ ਇਹਨਾਂ ਨੂੰ ਫੋਨ ਅਲਾਊਟ ਹੁੰਦੇ ਨੇ। ਤੇ ਜਿਹੜੇ ਮੰਨ ਲਓ ਫੋਨ ਵੀਡੀਓ ਕਾਲ ਹੁੰਦੀ ਹੈ, ਪਹਿਲਾਂ ਵੀ ਇੱਕ ਹੋਈ ਸੀ ਵਾਇਰਲ ਲੋਰੰਸ ਬਸਨੋਈ ਦੀ ਇੱਕ ਵੀਡੀਓ ਪਹਿਲਾਂ ਵੀ ਹੋਈ ਸੀਗੀ, ਉਹ ਤਾਂ ਇੰਟਰਵਿਊ ਸੀਗੀ। ਇਹ ਵੀਡੀਓ ਕਾਲ 'ਤੇ ਗੱਲ ਕਰੀ ਜਾਂਦਾ ਸੀ ਇੱਕ ਹੋਰ ਬੰਦਾ ਪਾਕਿਸਤਾਨ ਦਾ ਉਹਦੇ ਨਾਲ। ਤੇ ਬਾਕੀ ਪੰਜਾਬੀਓ, ਮਾਹੌਲ ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਤਾਂ, ਹੈ ਨਾ। ਆਹ ਹੁਣ ਫੇਰ ਹਿਮਾਚਲ ਦੇ ਵਿੱਚ ਕੁੱਟਮਾਰ ਹੋਈ ਹੈ ਪੰਜਾਬੀਆਂ ਦੇ ਨਾਲ, ਗੱਡੀਆਂ ਗੁੱਡੀਆਂ ਭੰਨੀਆਂ ਗਈਆਂ ਨੇ। ਤੇ ਪੰਜਾਬ ਤਾਂ ਤੁਸੀਂ ਦੇਖੋ ਇੱਕ ਆਤੰਕ ਦੇ ਵੱਲ ਨੂੰ ਵਧ ਰਿਹਾ। ਤੇ ਬਾਕੀ ਮਾਹੌਲ ਸਰਕਾਰਾਂ ਨੇ ਵੀ ਖਰਾਬ ਕੀਤਾ ਹੋਇਆ, ਜਿਵੇਂ ਕਿ ਸਰਕਾਰਾਂ ਜੋ ਕਹਿੰਦੀਆਂ ਨੇ ਉਹ ਕਰਦੀਆਂ ਨਹੀਂ। ਪੰਜਾਬ ਦਾ ਭੱਠਾ ਤਾਂ ਯਾਰ ਨਸ਼ੇ ਪੱਤਿਆਂ ਨਾਲ ਹੀ ਬੈਠਾ ਪਿਆ, ਹੈ ਨਾ। ਬਾਕੀ ਤੁਸੀਂ ਆਪ ਸਿਆਣੇ ਹੋ। ਇਸ ਵਕਤ ਦਾ ਮੇਰਾ ਇਹੀ ਮਸਲਾ ਸੀ ਵੀ ਤੁਹਾਨੂੰ ਅਪਡੇਟ ਦੇ ਦਈਏ। ਤੇ ਬਾਕੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਸੁਬਾਹ ਪਾਵਾਂਗੇ ਪੰਜਾਬ ਦੇ ਪ੍ਰਤੀ, ਉਹ ਤੁਹਾਡੇ ਤੱਕ ਪਹੁੰਚ ਜੂਗਾ। ਧੰਨਵਾਦ ਜੀ।